ਕੀ ਅੱਜ ਦੀ ਹੀਅਰਿੰਗ ਦੇ ਵਿੱਚ ਹੋਣ ਜਾ ਰਿਹਾ?
ਹਾਂਜੀ ਵੀਰ ਜੀ, ਸੋ ਇਹ ਸਾਡੀ ਫਾਈਨਲ ਕਮੇਟੀ ਦੀ ਹੀਅਰਿੰਗ ਹੈਗੀ ਆ। ਸੋ ਸਾਰੇ ਬਿੱਲ ਪਾਸ ਹੋਣਾ ਪਊਗੇ ਸਪਟੈਂਬਰ 12 ਤੱਕ। ਅੱਜ ਦੀ ਹੀਅਰਿੰਗ ਹੈਗੀ ਆ ਸਾਡੀ ਪਬਲਿਕ ਲਈ। ਸੋ ਅੱਜ ਹੈਗਾ ਸਾਡਾ ਸਾਰੇ ਸੰਗਤ ਦਾ ਮੌਕਾ ਬੋਲਣ ਸਪੋਰਟ ਦੇ ਵਿੱਚ। ਸੋ ਅਸੀਂ ਬੇਨਤੀ ਕਰਦੇ ਆ ਸੰਗਤ ਨੂੰ, ਹਜੇ ਵੀ ਤੁਹਾਡੀ ਅਸੈਂਬਲੀ ਮੈਂਬਰ ਨੂੰ ਲਿਖੋ, ਸਾਡੀ ਲਿੰਕ ਯੂਜ਼ ਕਰੋ, ਫੋਨ ਕਰੋ, ਭਰੋ ਜੋ ਕੁਛ ਤੁਸੀਂ ਭਰ ਸਕਦੇ ਆ। ਤੁਹਾਡੀ ਅਸੈਂਬਲੀ ਮੈਂਬਰ ਨੂੰ ਕਹੋ ਆਹ SB 509 ਤੇ ਯੈਸ ਵੋਟ ਕਰਨ। It's very disappointing to see that HAF has been resorting to mislabeling Sikhs as extremists or mislabeling supporters of this bill as extremists. ਅਸੀਂ ਜਾਣਦੇ ਆ HAF ਸਾਡੇ ਬਾਰੇ ਕੀ ਕਹਿੰਦੇ ਆ, ਪਰ ਸਭ ਤੋਂ ਡੇਂਜਰਸ ਗੱਲ ਇਹ ਹੈਗਾ when they start spreading misinformation to law enforcement, to our lawmakers, and that makes our entire community less safe.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। SB 509 bill ਦੀ ਅੱਜ ਹੀਅਰਿੰਗ, ਅੱਜ 20 ਤਰੀਕ ਆ। ਅਸੀਂ ਪਹੁੰਚੇ ਹੋਏ ਆ ਸਟੇਟ ਕੈਪੀਟਲ ਦੇ ਵਿੱਚ। ਉੱਥੇ ਜਿਹੜਾ ਇੱਕ ਵਿਸ਼ੇਸ਼ ਆਫਿਸ ਆ ਜਿੱਥੇ ਕਮੇਟੀਆਂ ਦੀਆਂ ਹੀਅਰਿੰਗ ਹੁੰਦੀਆਂ। ਆਪਣੇ ਨਾਲ ਇਸ ਟਾਈਮ ਪੁਨੀਤ kaur ਜਿਹੜੇ ਉਹ ਜੁੜੇ ਹੋਏ ਆ। ਪੁਨੀਤ kaur, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਸੋ ਪੁਨੀਤ kaur ਜੀ, ਅੱਜ ਦੇ ਇਸ ਹੀਅਰਿੰਗ ਦੇ ਬਾਰੇ ਥੋੜਾ ਦੱਸੋ, ਕੀ ਅੱਜ ਦੀ ਹੀਅਰਿੰਗ ਦੇ ਵਿੱਚ ਹੋਣ ਜਾ ਰਿਹਾ?
ਹਾਂਜੀ ਵੀਰ ਜੀ, ਸੋ ਇਹ ਸਾਡੀ ਫਾਈਨਲ ਕਮੇਟੀ ਦੀ ਹੀਅਰਿੰਗ ਹੈਗੀ ਆ। ਸੋ ਸਾਰੇ ਬਿੱਲ ਪਾਸ ਹੋਣਾ ਪਊਗੇ ਸਪਟੈਂਬਰ 12 ਤੱਕ। ਅੱਜ ਦੀ ਹੀਅਰਿੰਗ ਹੈਗੀ ਆ ਸਾਡੀ ਪਬਲਿਕ ਲਈ। ਸੋ ਅੱਜ ਹੈਗਾ ਸਾਡਾ ਸਾਰੇ ਸੰਗਤ ਦਾ ਮੌਕਾ ਬੋਲਣ ਸਪੋਰਟ ਦੇ ਵਿੱਚ। ਸੋ ਆਹ ਬਿੱਲ ਦਾ ਵੋਟ ਹੋਗਾ ਅਗਲੇ ਵੀਕ ਅਗਸਤ 29th ਤੇ ਕਮੇਟੀ ਦਾ ਵੋਟ ਪਊਗਾ।
ਉਹ ਵੀ ਇੱਥੇ ਹੀ ਆ?
ਉਹ ਵੀ ਇੱਥੇ ਹੋਗਾ, ਪਰ ਉਹ ਪਬਲਿਕਲੀ ਨਹੀਂ ਹੈਗਾ, ਉਹ ਕੱਲੀ ਕਮੇਟੀ ਦੀ ਵੋਟ ਹੀ
ਪਰ ਆਪਾਂ ਆ ਸਕਦੇ ਹਾਂ ਦੇਖਣ?
ਤੁਸੀਂ ਆ ਸਕਦੇ ਆ ਦੇਖਣ, ਪਰ ਉਦੋਂ ਅਸੀਂ ਬੋਲ ਨਹੀਂ ਸਕਦੇ। ਅੱਜ ਸਾਡਾ ਮੌਕਾ ਹੈਗਾ ਬੋਲਣ ਸਪੋਰਟ ਦੇ ਵਿੱਚ। ਨਾਲੇ ਲੱਗਦਾ 100 ਕੁ ਜਣੇ ਆਇਆ ਸੰਗਤ ਦੇ ਵਿੱਚ, ਵਿਚ ਇਜ਼ ਬਹੁਤ ਬਹੁਤ ਵਧੀਆ ਹੈਗੀ ਆਹ ਗੱਲ, ਬਹੁਤ ਵਧੀਆ। ਅਸੀਂ ਇਕੱਠੇ ਖੜੇ ਹੋਏ ਆ ਆਹ ਬਿੱਲ ਦੇ ਸਪੋਰਟ ਦੇ ਵਿੱਚ। ਨਾਲੇ ਅੱਜ ਤੱਕ ਆਹ ਬਿੱਲ ਦਾ ਬਹੁਤ ਥੋੜੇ ਨੋ ਵੋਟ ਹੀ ਹੋਏ, ਆਲਮੋਸਟ ਯੂਨੈਨਿਮਸਲੀ ਪਾਸ ਹੋਏ ਸੈਨੇਟ ਦੇ ਵਿੱਚ। ਆਹ ਕਮੇਟੀ ਪਾਸ ਕਰਕੇ ਫਿਰ ਪੂਰੀ ਅਸੈਂਬਲੀ ਦੀ ਵੋਟ ਹੋ ਗਏ। ਸੋ ਸਾਨੂੰ ਬਹੁਤ, ਅਸੀਂ ਬੇਨਤੀ ਕਰਦੇ ਆ ਸੰਗਤ ਨੂੰ, ਹਜੇ ਵੀ ਤੁਹਾਡੀ ਅਸੈਂਬਲੀ ਮੈਂਬਰ ਨੂੰ ਲਿਖੋ, ਸਾਡੀ ਲਿੰਕ ਯੂਜ਼ ਕਰੋ, ਫੋਨ ਕਰੋ, ਭਰੋ ਜੋ ਕੁਛ ਤੁਸੀਂ ਭਰ ਸਕਦੇ ਆ। ਤੁਹਾਡੀ ਅਸੈਂਬਲੀ ਮੈਂਬਰ ਨੂੰ ਕਹੋ ਆਹ SB 509 ਤੇ ਯੈਸ ਵੋਟ ਕਰਨ।
ਲਾਸਟ ਟਾਈਮ ਪੁਨੀਤ, ਤੁਸੀਂ ਤੇ ਇੱਕ ਹੋਰ ਮੁੰਡਾ ਜੈਦੀਪ ਸਿਰਫ ਹੀ ਇੱਥੇ ਸੀਗੇ, ਜਿਹੜੇ ਆਪੋਜੀਸ਼ਨ ਵਾਲੇ ਬਹੁਤ ਜ਼ਿਆਦਾ ਲੋਕ ਇਕੱਠੇ ਹੋ ਗਏ। ਕਿੱਥੇ ਗੱਲ ਰਹਿ ਗਈ? ਕਿਉਂ ਨਹੀਂ ਦੱਸ ਸਕੇ ਸੰਗਤ ਨੂੰ? Like, why was it like that we, like, the opposition people, they came in more numbers and we were unaware of those circumstances that there is a hearing on that day? So what happened?
ਸੋ ਪਿਛਲੀ ਵਾਰੀ ਇਹ ਚੀਜ਼ ਹੋਇਆ ਸੀ ਵੀ there was a opposition ਨੇ ਕੋਸ਼ਿਸ਼ ਕੀਤਾ ਆਹ ਬਿੱਲ ਨੂੰ ਅਮੈਂਡ ਕਰਨ। ਉਹ ਅਮੈਂਡ ਕਰਨ ਮੰਗਦੇ ਇਹ ਚੀਜ਼ ਲਈ ਨਹੀਂ ਵੀ ਸਾਡੀ ਪਬਲਿਕ ਸੇਫਟੀ ਤਕੜਾ ਹੋਵੇ। ਉਹ ਅਮੈਂਡ ਕਰਨਾ ਚਾਹੁੰਦੇ ਸੀ ਵੀ ਆਹ ਬਿੱਲ ਦੀ ਆਹ ਬਿੱਲ ਕੱਟੀਏ, ਵੀ ਆਹ ਬਿੱਲ ਵਾਟਰ ਡਾਊਨ ਕਰਨਾ ਮੰਗਦੇ ਸੀ।
Are they able to do it? Proxy ਸ਼ਬਦ ਨਿਕਲ ਗਿਆ ਹੈਗਾ ਆ ਕੀ, ਇਹਦੇ ਬਾਰੇ ਕੀ ਹੈ?
ਸੋ ਉਹਨਾਂ ਨੇ ਅਮੈਂਡਮੈਂਟ ਦੀ ਕੋਸ਼ਿਸ਼ ਕੀਤੀ, ਪਰ ਸਾਡੀ ਅਸੈਂਬਲੀ ਮੈਂਬਰ ਬੈਂਸ ਨੇ ਉੱਠ ਕੇ ਕਮੇਟੀ ਨੂੰ ਕਿਹਾ ਵੀ ਅਸੀਂ ਆਹ ਅਮੈਂਡਮੈਂਟ ਨਹੀਂ ਸਪੋਰਟ ਕਰਾਂਗੇ। ਸੋ ਉਹਨਾਂ ਦੇ ਲੀਡਰਸ਼ਿਪ ਨਾਲ ਤੇ ਸਾਡੀ ਹੀਅਰਿੰਗ ਜਿਹੜੀ ਸੀਗੀ, ਉਹ ਪਹਿਲੋਂ ਤਾਂ ਕੈਂਸਲ ਹੋਣ ਵਾਲੀ ਸੀ, ਪਰ ਥੋੜੀ ਮੋਟੀ ਗੱਲ ਕਰਕੇ, ਨੈਗੋਸ਼ੀਏਸ਼ਨ ਕਰਕੇ, ਅਸੈਂਬਲੀ ਮੈਂਬਰ ਬੈਂਸ, ਸੈਨੇਟਰ ਕਾਬਾਯੇਰੋ, ਨਾਲੇ ਸਾਡੀ ਕਮੇਟੀ ਦੀ ਚੇਅਰ ਅਸੈਂਬਲੀ ਮੈਂਬਰ ਰੈਂਸਮ ਦੇ ਨਾਲ ਉਹ ਹੀਅਰਿੰਗ ਵਾਪਸ ਆ ਗਈ ਸੀ। ਸੋ ਤਾਂ ਕਰਕੇ ਥੋੜੀ ਜਿਹੀ ਕਨਫਿਊਜ਼ਨ ਸੀਗੀ ਜੀ ਹੀਅਰਿੰਗ ਨੇ ਹੋਣਾ ਕਿ ਨਹੀਂ ਹੋਣਾ, ਪਰ ਇਨ ਦੀ ਐਂਡ ਸਾਡੀ ਅਸੈਂਬਲੀ ਮੈਂਬਰ ਬੈਂਸ ਨੇ ਨੈਗੋਸ਼ੀਏਟ ਕਰਕੇ ਸਾਡੇ ਬਿੱਲ ਦੀ ਲੈਂਗੁਏਜ ਆ ਗਈ ਜਿੱਥੇ ਅਸੀਂ ਸਪੋਰਟ ਕਰ ਸਕਦੇ ਹਾਂ।
ਜੋ ਅਸੀਂ ਚਾਹੁੰਦੇ ਹਾਂ ਉਹਦੇ ਵਿੱਚ ਜੋ ਪ੍ਰੋਕਸੀ ਸ਼ਬਦ ਹੈਗਾ ਆ ਕਿ ਨਹੀਂ ਹੈਗਾ ਹੁਣ?
ਜੋ ਅਸੀਂ ਚਾਹੁੰਦੇ ਹਾਂ। ਜੇ ਨਹੀਂ ਵੀ ਹੈਗਾ ਪ੍ਰੋਕਸੀ ਸ਼ਬਦ, ਅਸੀਂ ਹਜੇ ਟ੍ਰੇਨਿੰਗ ਦੇ ਵਿੱਚ ਪਵਾ ਵੀ ਸਕਦੇ ਉਹ ਡੈਫੀਨੇਸ਼ਨ ਦੇ ਵਿੱਚ। ਅਸੀਂ ਹਜੇ ਵੀ ਕੋਸ਼ਿਸ਼ ਕਰਦੇ ਆ ਉਹ ਪ੍ਰੋਕਸੀ ਵਾਲਾ ਲੈਂਗੁਏਜ ਪਵਾਉਣ, ਪਰ ਸਭ ਤੋਂ ਇੰਪੋਰਟੈਂਟ ਚੀਜ਼ ਵੀ ਆਹ ਬਿੱਲ ਪਾਸ ਹੋਵੇ, because ਜਿਹੜੇ ਸਾਡੇ ਪ੍ਰੋਫੈਸ਼ਨਲਸ ਹੈਗੇ California ਐਮਰਜੈਂਸੀ ਆਫਿਸ ਦੇ ਵਿੱਚ, ਜਿਹੜੇ ਆਹ ਟ੍ਰੇਨਿੰਗਸ ਬਣਾਉਂਦੇ ਆ, ਜਿਹੜੇ ਫੈਡਰਲ ਡਾਟਾ ਨੂੰ ਦੇਖਦੇ ਆ, ਜਿਹੜੇ DOJ ਨਾਲ ਕੰਮ ਕਰਵਾਉਂਦੇ, ਉਹਨਾਂ ਨੂੰ ਐਕਸਪਰਟ ਓਪੀਨੀਅਨਸ ਹੈਗੇ ਆ, ਉਹਨਾਂ ਨੂੰ ਪਤਾ ਜਿਸ ਤਰ੍ਹਾਂ ਫੋਰਨ ਗਵਰਨਮੈਂਟਸ ਪ੍ਰੋਕਸੀ ਨੂੰ ਯੂਜ਼ ਕਰਦੇ ਆ।
ਹੂੰ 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 ਹੂੰ
ਸੋ ਜਿੰਨਾ ਚਿਰ ਆਹ ਬਿੱਲ ਪਾਸ ਹੋ ਗਿਆ, ਉਹ ਪ੍ਰੋਫੈਸ਼ਨਲਸ ਨੇ ਸਾਨੂੰ ਵਧੀਆ ਟ੍ਰੇਨਿੰਗ ਬਣਾਓਗੇ ਐਂਡ ਅਸੀਂ ਫਾਲੋ ਅਪ ਵੀ ਕਰਾਂਗੇ ਉਹਦੇ ਨਾਲ ਟੂ ਇਨਸ਼ੋਰ ਵੀ ਆਹ ਸਭ ਤੋਂ ਵਧੀਆ ਪ੍ਰੋਡਕਟ ਸਾਨੂੰ ਮਿਲ ਗਈ।
ਜਦੋਂ ਕਿਸੇ ਡਿਸਟ੍ਰਿਕਟ ਅਟਾਰਨੀ ਦੇ ਵੱਲੋਂ ਲੈਟਰ ਆਉਂਦੀ ਹੈ ਇਸ ਦੀ ਆਪੋਜੀਸ਼ਨ ਦੇ against, what does it mean for the bill? ਜਿੱਦਾਂ ਹੁਣ ਆਪਾਂ ਨੂੰ ਸੈਂਟਾ ਕਲਾਰਾ ਦੇ ਜਿਹੜੇ ਡਿਸਟ੍ਰਿਕਟ ਅਟਾਰਨੀ ਆ, ਉਹਨਾਂ ਨੇ ਇਸ ਬਿੱਲ ਦੇ ਅਗੇਂਸਟ ਜਿਹੜਾ ਉਹ ਵੋਟ ਪਾਉਣ ਦੇ ਲਈ ਉਹਨਾਂ ਨੇ ਚਿੱਠੀ ਲਿਖੀ ਆ। So what does it mean for the bill? So law enforcement ਦਾ ਤਾਂ ਕੰਮ ਹੁੰਦਾ ਵੀ ਇਦਾਂ ਦੀਆਂ ਚੀਜ਼ਾਂ ਤੋਂ ਬਚਾਉਣਾ, ਉਹਨਾਂ ਲੋਕਾਂ ਨੂੰ ਪ੍ਰੋਸੀਕਿਊਟ ਕਰਨਾ ਜਿਹੜੇ ਇਦਾਂ ਦੇ ਕੰਮ ਕਰਦੇ ਆ, ਪਰ ਉਹੀ ਉਸ ਦੇ ਅਗੇਂਸਟ ਆ। ਸੋ ਕੀ ਇਸ ਦਾ ਮਤਲਬ ਆ?
Well, ਉਹਦਾ ਮਤਲਬ they're against law enforcement because ਸਾਡੇ California Police Chiefs ਦੀ Association ਆਹ ਬਿੱਲ ਨੂੰ ਸਪੋਰਟ ਕਰਦੇ ਆ। So all law enforcement should be united. ਜੇ ਇੱਕ ਦੋ ਜਣੀ ਨੇ ਨਹੀਂ ਕਿਹਾ, that's a small voice. ਸਭ ਤੋਂ ਵੱਡੀ voice ਹੈਗੀ ਜਿਹੜੇ ਸਟੇਟ ਦੇ ਸ਼ੈਰਿਫਸ ਐਸੋਸੀਏਸ਼ਨ ਹੈਗੇ ਆ, ਉਹਨਾਂ ਨੇ ਸਪੋਰਟ ਕੀਤਾ ਆਹ ਬਿੱਲ ਨੂੰ। ਉਹਨਾਂ ਨੇ ਪਿਛਲੇ ਸਾਲ ਵੀ ਸਪੋਰਟ ਕੀਤਾ, ਇਸ ਸਾਲ ਪੂਰਾ ਸਾਲ ਵੀ ਸਪੋਰਟ ਕੀਤਾ। ਉਹ ਹੀਅਰਿੰਗਸ ਦੇ ਆ ਕੇ ਸਪੋਰਟ ਦੇ ਬੋਲਦੇ ਵੀ ਆ।
ਹੂੰ ਹੂੰ
So majority of support is with this bill. ਜਿੱਦਾਂ ਮੈਂ ਕਿਹਾ, ਸਾਡੇ ਵੋਟਾਂ ਵੀ ਸਾਡੇ ਫੇਵਰ ਦੇ ਵਿੱਚ ਆ, ਆਲਮੋਸਟ ਯੂਨੈਨਿਮਸ ਪਾਸ ਹੋਈ ਜਾਂਦਾ ਆਹ ਬਿੱਲ। ਬਸ ਉਹ ਜਿਹੜਾ ਥੋੜਾ ਜਿਹਾ ਆਪੋਜੀਸ਼ਨ ਹੈਗਾ, ਉਹ ਆਵਾਜ਼ ਉਹਦੇ voices are loud, ਪਰ ਉਹ ਹੈਗੇ ਮਾਈਨੋਰਿਟੀ। ਸੋ ਜਿੰਨਾ We have not seen anybody here today from HAF, but ਹਜੇ ਵੀ ਪਾਉਂਦੇ social media ਤੇ, ਕੋਨਾ ਵੀ ਪਾਉਂਦੇ social media ਤੇ, misinformation ਥੋੜੇ ਜਿਹੇ ਪਾਈ ਜਾਂਦੇ ਆ।
Are they here today?
And I've got to say, ਵੀਰ ਜੀ, ਮੈਨੂੰ ਮੈਂ ਥੋੜਾ ਜਿਹਾ English ਬੋਲਾਂ, sorry ਮੈਨੂੰ ਕਰੋ, ਪਰ it's very disappointing to see that HAF has been resorting to Mislabeling Sikhs as extremists or mislabeling supporters of this bill as extremists.
Sure.
ਅਸੀਂ ਜਾਣਦੇ ਆ HAF ਸਾਡੇ ਬਾਰੇ ਕੀ ਕਹਿੰਦੇ ਆ, ਪਰ ਸਭ ਤੋਂ ਡੇਂਜਰਸ ਗੱਲ ਇਹ ਹੈਗਾ when they start spreading misinformation to law enforcement, to our lawmakers, and that makes our entire community less safe, because ਅਸੀਂ ਤਾਂ ਕੋਸ਼ਿਸ਼ ਕਰਦੇ ਆ ਲੋਕਾਂ ਨੂੰ ਸਿਖਾਉਣ ਵੀ ਅਸੀਂ ਕੌਣ ਹੈਗੇ ਆ, ਸਿੱਖ ਕੌਣ ਹੈ, ਹਿੰਦੂ ਕੌਣ ਹੈ, ਮੁਸਲਿਮ ਕੌਣ ਹੈ। ਨਾਲੇ ਅਸੀਂ ਕੋਸ਼ਿਸ਼ ਕਰਦੇ ਅਸੀਂ ਸਾਰੇ ਇਕੱਠੇ ਖੜਨ। ਸੋ ਜਦੋਂ HAF ਇਦਾਂ ਦੇ ਚੀਜ਼ਾਂ, ਇਦਾਂ ਦੇ ਸਾਡੀ ਕਮਿਊਨਿਟੀ ਵੱਲ ਬੋਲਦੇ ਆ, ਸਾਰਿਆਂ ਨੂੰ ਬੁਰਾ ਬੁਰਾ ਮੰਨਦਾ, and we are trying very hard. We do have Hindu, ਸਾਡਾ ਆਹ ਬਿੱਲ ਦੇ ਵਿੱਚ ਹਿੰਦੂ ਗਰੁੱਪਸ ਦਾ ਸਪੋਰਟ ਹੈਗਾ, ਮੁਸਲਿਮ ਗਰੁੱਪਸ ਦਾ ਸਪੋਰਟ ਹੈਗਾ, ਸਿੱਖਾਂ ਦਾ ਸਪੋਰਟ ਹੈਗਾ, South Asian, East Asian groups ਦਾ ਸਪੋਰਟ ਹੈਗਾ। ਸੋ ਅਸੀਂ ਸਾਰੇ ਇਕੱਠੇ ਖੜੀਏ ਐਂਡ ਅਸੀਂ ਸਪੋਰਟ ਕਰੀਏ, and let's stand up against this dangerous rhetoric ਜਿਹੜੇ ਸਾਡੇ same country ਤੋਂ ਆਏ ਆ, ਨਾਲੇ ਸਾਡੇ ਬੰਦੇ ਨੂੰ ਮਾੜੇ ਬੋਲਦੇ ਆ। ਇਹ ਚੀਜ਼ ਬਹੁਤ ਬਹੁਤ ਬੁਰਾ ਹੈਗਾ। It is bad for public safety. It is harmful to all communities, not just Sikhs. So thank you, ਧੰਨਵਾਦ ਸਾਰੇ ਸੰਗਤ ਨੂੰ ਜਿਹੜੇ ਆਏ ਆ। ਧੰਨਵਾਦ ਬਹੁਤ ਬਹੁਤ ਸਾਡੀ our author, Senator Caballero, Assembly Member Bains, ਨਾਲੇ Assembly Member Soria, and we're going to keep fighting. ਅਸੀਂ ਲੜੀ ਜਾਵਾਂਗੇ। ਇਹ ਸਾਡਾ ਹੱਕ ਆ ਇੱਥੇ ਆਉਣ ਨਾਲੇ ਕਮੇਟੀ ਦੇ ਮੂਹਰੇ ਬੋਲਣ। ਲੋਕੀ ਬਹੁਤ ਦੂਰੋਂ ਆਏ, ਬੇਕਰਸਫੀਲਡ ਤੋਂ, LA ਤੋਂ ਆਏ, ਐਂਡ ਅਸੀਂ ਬਸ ਚੜ੍ਹਦੀ ਕਲਾ ਚ ਰਹਾਂਗੇ, ਨਾਲੇ ਅਸੀਂ ਬਿੱਲ ਆਹ ਪਾਸ ਕਰਵਾਵਾਂਗੇ।
ਜੀ, ਸੋ ਬਿਲਕੁਲ, ਸੋ ਦੱਸਦੇ ਜਾਈਏ, ਇਸ ਬਿੱਲ ਦੀ ਸਪੋਰਟ ਦੇ ਵਿੱਚ ਬਹੁਤ ਸਾਰੀਆਂ ਆਰਗੇਨਾਈਜੇਸ਼ਨਸ, ਸਿੱਖ ਕੋਲੀਸ਼ਨ, ਸੈਲਡਫ, ਜੈਕਾਰਾ ਮੂਵਮੈਂਟ ਦੇ ਨਾਲ ਨਾਲ ਗੁਰਦੁਆਰਾ ਸਾਹਿਬ ਫਰੀਮੌਂਟ, ਅਮਰੀਕਨ ਸਿੱਖ ਕਾਕਸ ਕਮੇਟੀ, ਹੋਰ ਗੁਰੂ ਘਰ, ਆਮ ਸੰਗਤ ਦੂਰੋਂ ਨੇੜਿਓਂ ਜਿਹੜੀ ਉਸ ਨੂੰ ਸਪੋਰਟ ਕਰ ਰਹੀ ਆ। ਸੋ ਸਾਰਿਆਂ ਦਾ ਧੰਨਵਾਦ ਤੇ ਆਓ ਇਸ ਮੋਰਚੇ ਨੂੰ ਆਪਾਂ ਫਤਿਹ ਕਰੀਏ ਤੇ ਇਦਾਂ ਹੀ ਜਿਹੜਾ ਇਸ ਦੇ ਵਿੱਚ ਯੋਗਦਾਨ ਪਾਈਏ। ਸੋ ਹੁਣ ਤੋਂ ਕੁਝ ਦੇਰ ਬਾਅਦ ਜਿਹੜੀ ਇਸ ਦੇ ਵਿੱਚ ਜਨਤਾ ਦੇ ਲਈ ਵੋਟ ਪਾਉਣ ਦੇ ਲਈ, ਹਾਂ ਦੇ ਵਿੱਚ ਸਪੋਰਟ ਕਰਨ ਦੇ ਲਈ ਜਿਹੜਾ ਉਹ ਮੌਕਾ ਮਿਲੇਗਾ। ਕਵਰੇਜ ਜਾਰੀ ਰਹੇਗੀ Punjabi Radio USA, Punjabi TV USA ਦੇ ਉੱਤੇ।